ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਖੀ ਚੱਲ ਰਹੀ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਬਾਰੇ। ਸੋ ਸੰਗਤ ਜੀ, ਪਿਛਲੀ ਸਾਖੀਆਂ ਦੇ ਵਿੱਚ ਆਪਾਂ ਸਰਵਣ ਕੀਤਾ ਹੈ ਕਿ ਕਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਉਦਾਸੀਆਂ ਲਈ ਚੱਲਦੇ ਹਨ ਤੇ ਚੱਲਦੇ ਚੱਲਦੇ ਰਸਤੇ ਵਿੱਚ ਦੁਨੀ ਚੰਦ ਅਤੇ ਮਲਕ ਭਾਗੋ ਨੂੰ ਕਿਵੇਂ ਉਪਦੇਸ਼ ਦਿੰਦੇ ਹਨ। ਸੋ ਸਾਧ ਸੰਗਤ ਜੀ, ਜੋ ਵੀ ਵੀਰ ਭੈਣ ਇਸ ਸਾਖੀ ਵਿੱਚ ਨਵੇਂ ਹਨ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਲੜੀ ਨੂੰ ਜੋੜਨ ਵਾਸਤੇ ਪਿਛਲੀ ਸਾਖੀ ਨੂੰ ਜ਼ਰੂਰ ਵੇਖ ਲੈਣ ਜੀ। ਸੋ ਸਾਧ ਸੰਗਤ ਜੀ, ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਆਪਾਂ ਸਾਖੀ ਸ਼ੁਰੂ ਕਰਦੇ ਹਾਂ। ਅੱਜ ਦੀ ਸਾਖੀ ਹੈ ਸੱਜਣ ਠੱਗ। ਸੰਗਤ ਜੀ, ਸੈਦਪੁਰ ਕੁਝ ਸਮਾਂ ਠਹਿਰ ਕੇ ਗੁਰੂ ਜੀ ਮੁਲਤਾਨ ਦੇ ਤਲੰਬਾ ਸ਼ਹਿਰ ਪੁੱਜੇ। ਰਸਤੇ ਵਿੱਚ ਉਹਨਾਂ ਨੇ ਨਗਰ ਦੇ ਬਾਹਰ-ਬਾਰ ਇੱਕ ਬਹੁਤ ਸੋਹਣੀ ਹਵੇਲੀ ਵੇਖੀ। ਇਸ ਹਵੇਲੀ ਦੇ ਮਾਲਕ ਦਾ ਨਾਮ ਸੱਜਣ ਸ਼ੇਖ ਸੀ। ਸੱਜਣ ਸ਼ੇਖ ਨੇ ਆਉਂਦੇ ਜਾਂਦੇ ਰਾਹੀਆਂ ਦੇ ਆਰਾਮ ਲਈ ਬਹੁਤ ਸੋਹਣੇ ਕਮਰੇ ਬਣਾਏ ਹੋਏ ਸਨ, ਜਿੱਥੇ ਰਹਿਣ ਲਈ ਥਾਂ ਅਤੇ ਭੋਜਨ ਦਿੱਤਾ ਜਾਂਦਾ ਸੀ। ਉਸ ਹਵੇਲੀ ਦੇ ਇੱਕ ਪਾਸੇ ਮੰਦਰ ਤੇ ਦੂਜੇ ਪਾਸੇ ਮਸੀਤ ਬਣੀ ਹੋਈ ਸੀ। ਹਵੇਲੀ ਦੇ ਮੁੱਖ ਦਵਾਰ ਤੇ ਦੋ ਸੇਵਕ ਖੜ੍ਹੇ ਰਹਿੰਦੇ ਸਨ, ਜੋ ਆਏ ਗਏ ਨੂੰ ਜੀ ਆਇਆਂ ਕਹਿੰਦੇ ਸਨ ਅਤੇ ਉਸ ਹਵੇਲੀ ਵਿੱਚ ਠਹਿਰਨ ਲਈ ਬੇਨਤੀ ਕਰਦੇ ਸਨ। ਉਸ ਹਵੇਲੀ ਦੇ ਮਾਲਕ ਕੋਲ ਕਾਫ਼ੀ ਜ਼ਮੀਨ ਸੀ, ਜਿਸ ਵਿੱਚ ਉਹ ਖੇਤੀ ਕਰਵਾਉਂਦਾ ਸੀ। ਉਹ ਸਾਧਾਂ ਸੰਤਾਂ ਵਾਲੇ ਕੱਪੜੇ ਪਾਉਂਦਾ ਸੀ ਅਤੇ ਹੱਥ ਵਿੱਚ ਮਾਲਾ ਰੱਖਦਾ ਸੀ। ਉਸ ਨੂੰ ਮਿਲਣ ਵਾਲਾ ਹਰ ਬੰਦਾ ਸੱਜਣ ਕਹਿ ਕੇ ਬੁਲਾਉਂਦਾ ਸੀ। ਜਦ ਅੰਨ ਪਾਣੀ ਛਕ ਕੇ ਮੁਸਾਫਰ ਆਪਣੇ ਕਮਰਿਆਂ ਵਿੱਚ ਆਰਾਮ ਕਰਨ ਚਲੇ ਜਾਂਦੇ, ਤਾਂ ਉਹਨਾਂ ਦੇ ਸਮਾਨ ਦੀ ਤਲਾਸ਼ੀ ਕਰਦਾ। ਜਿਨ੍ਹਾਂ ਕੋਲ ਕੀਮਤੀ ਸਮਾਨ ਹੁੰਦਾ ਸੀ, ਉਹਨਾਂ ਨੂੰ ਮਾਰ ਕੇ ਖੂਹ ਵਿੱਚ ਸੁੱਟ ਦਿੰਦਾ ਅਤੇ ਮਾਲ ਧਨ ਲੁੱਟ ਲੈਂਦਾ ਸੀ। ਜਿਸ ਦੇ ਕੋਲ ਕੋਈ ਕੀਮਤੀ ਸਮਾਨ ਨਾ ਹੁੰਦਾ, ਉਸ ਨੂੰ ਕੁਝ ਨਾ ਕਹਿੰਦਾ ਤੇ ਅੱਗੇ ਜਾਣ ਦਿੰਦਾ। ਅਜਿਹੇ ਲੋਕ ਉਸ ਦੀ ਬਹੁਤ ਉਸਤਤ ਕਰਦੇ ਅਤੇ ਕਿਸੇ ਨੂੰ ਉਸ ਦੀਆਂ ਕਾਲੀਆਂ ਕਰਤੂਤਾਂ ਬਾਰੇ ਜਾਣਕਾਰੀ ਨਾ ਪ੍ਰਾਪਤ ਹੁੰਦੀ। ਇੱਕ ਦਿਨ ਗੁਰੂ ਜੀ ਤੇ ਭਾਈ ਮਰਦਾਨਾ ਜੀ ਵੀ ਉਸ ਦੀ ਹਵੇਲੀ ਵੱਲ ਚੱਲ ਪਏ। ਉਸ ਦੇ ਸੇਵਕਾਂ ਨੇ ਪੂਰਾ ਆਦਰ ਮਾਣ ਕੀਤਾ ਅਤੇ ਅੰਦਰ ਲੈ ਗਏ।
ਗੁਰੂ ਜੀ ਦਾ ਜਾਹੋ ਜਲਾਲ ਅਤੇ ਇੱਕ ਸੇਵਕ ਨਾਲ ਵੇਖ ਕੇ ਉਹਨਾਂ ਸਮਝਿਆ ਕਿ ਇਹ ਕੋਈ ਵੱਡੇ ਧਨੀ ਹੀਰੇ ਜਵਾਹਰਾਂ ਦੇ ਵਪਾਰੀ ਹੋਣਗੇ। ਇੰਜ ਉਹਨਾਂ ਨੂੰ ਇੱਕ ਵੱਡਾ ਸ਼ਿਕਾਰ ਮਿਲਿਆ ਜਾਪਿਆ। ਉਹਨਾਂ ਨੇ ਤੁਰੰਤ ਆਪਣੇ ਮਾਲਕ ਨੂੰ ਖ਼ਬਰ ਪਹੁੰਚਾਈ, ਜੋ ਸੁਣਦੇ ਸਾਰ ਹਵੇਲੀ ਪਹੁੰਚ ਗਿਆ। ਗੁਰੂ ਜੀ ਤਾਂ ਜਾਣੀ ਜਾਣ ਸਨ। ਉਹਨਾਂ ਨੇ ਉਸ ਦਾ ਨਾਂ ਪੁੱਛਿਆ ਤਾਂ ਉਸ ਨੇ ਉੱਤਰ ਦਿੱਤਾ, "ਜੀ, ਮੇਰਾ ਨਾਮ ਸੱਜਣ ਹੈ। ਮੁਸਲਮਾਨ ਮੈਨੂੰ ਸ਼ੇਖ ਸੱਜਣ ਆਖਦੇ ਹਨ ਤੇ ਹਿੰਦੂ ਸੱਜਣ ਮੱਲ ਕਹਿ ਕੇ ਬੁਲਾਉਂਦੇ ਹਨ। ਮੈਂ ਤਾਂ ਜੀ ਹਰ ਇੱਕ ਦਾ ਸੱਜਣ ਹਾਂ, ਭਾਵੇਂ ਕੋਈ ਹਿੰਦੂ ਹੋਵੇ ਜਾਂ ਮੁਸਲਮਾਨ।" ਸੱਜਣ ਦੇ ਨੌਕਰਾਂ ਨੇ ਗਰਮ ਪਾਣੀ ਨਾਲ ਗੁਰੂ ਜੀ ਦਾ ਹੱਥ, ਮੂੰਹ ਅਤੇ ਚਰਨ ਧੋਤੇ ਅਤੇ ਬਾਅਦ ਵਿੱਚ ਗਰਮ ਪਾਣੀ ਤੇ ਸਵਾਦਲਾ ਭੋਜਨ ਲੈ ਆਏ। ਗੁਰੂ ਜੀ ਕਹਿਣ ਲੱਗੇ, "ਅਸੀਂ ਰਾਤ ਦਾ ਭੋਜਨ ਆਰਤੀ ਕਰਨ ਤੋਂ ਬਾਅਦ ਛਕਦੇ ਹਾਂ।" ਗੁਰੂ ਜੀ ਨੇ ਮਰਦਾਨੇ ਨੂੰ ਆਖਿਆ, "ਰਬਾਬ ਛੇੜ, ਮਾਲਕ ਦੀ ਉਸਤਤੀ ਕਰੀਏ।" ਜਦ ਭਾਈ ਮਰਦਾਨਾ ਜੀ ਨੇ ਰਬਾਬ ਛੇੜੀ ਤਾਂ ਗੁਰੂ ਜੀ ਨੇ ਇਸ ਸ਼ਬਦ ਦਾ ਗਾਇਨ ਸ਼ੁਰੂ ਕੀਤਾ: ਉੱਜਲ ਕੇਹਾ ਚਿਲਕਣਾ, ਕੋਟਿਮ ਘਾਲੜੀ ਮਸ, ਧੋਤਿਆਂ ਜੂਠ ਨਾ ਉਤਰੇ, ਜੇ ਸਉ ਧੋਵਾਂ ਤਿਸ। ਸੱਜਣ ਸੇਹੀ ਨਾਲ ਮੈਂ ਚੱਲਦਿਆਂ ਨਾਲ ਚਲੰਨ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸੰਨ। ਕੋਠੇ ਮੰਡਪ ਮਾੜੀਆਂ ਪਾਸੋ ਚਿਤਵੀਅਹਿ, ਢੱਠੀਆਂ ਕੰਮ ਨ ਆਵਨੀ ਵਿੱਚੋ ਸੱਖਣੀਅਹਿ। ਬੱਗਾ ਬੱਗੇ ਕੱਪੜੇ ਤੀਰਥ ਮੰਝ ਸਵੰਨ, ਘੁੱਟ ਘੁੱਟ ਜੀਆਂ ਖਾਵਣੇ ਬੱਗੇ ਨਾ ਕਹੀ ਅੰਨ। ਸ਼ਬਦ ਦੇ ਆਰੰਭ ਹੋਣ ਨਾਲ ਹੀ ਸੱਜਣ ਭਾਸ ਗਿਆ ਕਿ ਗੁਰੂ ਜੀ ਉਸ ਦੀਆਂ ਕਰਤੂਤਾਂ ਬਾਰੇ ਸਭ ਕੁਝ ਜਾਣ ਗਏ ਹਨ। ਜਿਵੇਂ ਕਹੇ ਨੂੰ ਧੋਣ ਪਿੱਛੋਂ ਵੀ ਉਸ ਦੇ ਅੰਦਰ ਦੀ ਕਾਲਖ ਲਹਿਣੋਂ ਨਹੀਂ ਹਟਦੀ। ਹਵੇਲੀਆਂ ਅਤੇ ਘਰਾਂ ਨੂੰ ਜਿੰਨਾ ਮਰਜ਼ੀ ਸਜਾ ਲਵੋ, ਜਦੋਂ ਢਹਿਣਗੇ, ਅੰਦਰੋਂ ਖਾਲੀ ਹੀ ਦਿਸਣਗੇ। ਇਸੇ ਤਰ੍ਹਾਂ ਗੁਣਾਂ ਤੋਂ ਸੱਖਣੇ ਸਰੀਰ ਵੀ ਕਿਸੇ ਕੰਮ ਨਹੀਂ। ਤੀਰਥਾਂ ਉੱਪਰ ਚਿੱਟੇ ਕੱਪੜੇ ਪਾਉਣ ਵਾਲੇ ਸੰਤ ਜਿਹੜੇ ਡੱਡਾਂ ਖਾਣ ਵਾਲੇ ਬਗਲਿਆਂ ਦੀ ਤਰ੍ਹਾਂ ਲੋਕਾਂ ਨੂੰ ਲੁੱਟਦੇ ਹਨ, ਉਹਨਾਂ ਨੂੰ ਭਗਤ ਨਹੀਂ ਕਿਹਾ ਜਾ ਸਕਦਾ। ਆਦਮੀ ਦੀ ਸਿਆਣਪ ਅਤੇ ਸੇਵਾ ਕਿਸੇ ਕੰਮ ਦੀ ਨਹੀਂ, ਜੇ ਉਹ ਬੁਰੇ ਕੰਮਾਂ ਤੋਂ ਨਹੀਂ ਹਟਦਾ।
ਨੇਕ ਬਣਨ ਲਈ ਉਸ ਮਾਲਕ ਦੇ ਆਸਰੇ ਦੀ ਲੋੜ ਹੈ। ਸ਼ਬਦ ਦਾ ਭੋਗ ਪੈਣ ਪਿੱਛੋਂ ਸੱਜਣ ਗੁਰੂ ਜੀ ਦੇ ਚਰਨੀਂ ਢਹਿ ਪਿਆ। ਗੁਰੂ ਜੀ ਨੇ ਸਮਝਾਇਆ, ਮਰਨ ਉਪਰੰਤ ਆਦਮੀ ਦੇ ਕਰਮ ਹੀ ਨਾਲ ਜਾਂਦੇ ਹਨ। ਧੋਖੇ ਅਤੇ ਜ਼ੁਲਮਾਂ ਨਾਲ ਇਕੱਠਾ ਕੀਤਾ ਮਾਲ ਧਨ ਇੱਥੇ ਹੀ ਰਹਿ ਜਾਂਦਾ ਹੈ। ਗੁਰੂ ਜੀ ਦਾ ਹੁਕਮ ਮੰਨ ਕੇ ਉਸ ਨੇ ਆਪਣਾ ਸਾਰਾ ਧਨ ਗਰੀਬਾਂ ਵਿੱਚ ਵੰਡ ਦਿੱਤਾ ਅਤੇ ਅਸਲ ਅਰਥਾਂ ਵਿੱਚ ਸੱਜਣ ਬਣ ਗਿਆ ਅਤੇ ਆਪਣੀ ਹਵੇਲੀ ਨੂੰ ਧਰਮਸ਼ਾਲਾ ਵਿੱਚ ਤਬਦੀਲ ਕਰ ਦਿੱਤਾ। ਸੋ ਸੰਗਤ ਜੀ, ਸੱਜਣ ਗੁਰੂ ਜੀ ਦਾ ਸੱਚਾ ਸਿੱਖ ਬਣ ਗਿਆ ਅਤੇ ਨਾਮਦਾਨ ਇਸ਼ਨਾਨ ਕਮਾਉਣ ਲੱਗ ਪਿਆ। ਇਹ ਸੀ ਛੋਟੀ ਜਿਹੀ ਸਾਖੀ ਸੱਜਣ ਠੱਗ, ਜੋ ਕਿ ਬਾਅਦ ਵਿੱਚ ਸਹੀ ਮਾਇਨਿਆਂ ਵਿੱਚ ਸੱਜਣ ਬਣ ਗਿਆ। ਸੋ ਸਾਧ ਸੰਗਤ ਜੀ, ਇਸ ਤੋਂ ਅੱਗੇ ਅਗਲੀ ਲੜੀ ਜੋੜਨ ਵਾਸਤੇ ਅਸੀਂ ਸਾਖੀ ਤੁਹਾਡੇ ਕੋਲ ਲੈ ਕੇ ਆਏ ਹਾਂ, ਸੂਰਜ ਗ੍ਰਹਿਣ। ਪੰਜਾਬ ਦਾ ਚੱਕਰ ਲਾਉਣ ਉਪਰੰਤ ਗੁਰੂ ਜੀ ਭਾਈ ਮਰਦਾਨਾ ਨੂੰ ਨਾਲ ਲੈ ਕੇ ਲੰਮੇ ਸਫ਼ਰਾਂ ਤੇ ਨਿਕਲ ਤੁਰੇ। ਇਸ ਨਾਲ ਉਹਨਾਂ ਦੇ ਮਨ ਵਿੱਚ ਹਿੰਦੂ ਤੀਰਥਾਂ ਦੀ ਯਾਤਰਾ ਸੀ। ਆਪ ਜੀ ਜਿੱਥੇ ਵੀ ਜਾਂਦੇ, ਕਿਸੇ ਤਿਉਹਾਰ ਵਾਲੇ ਦਿਨ ਜਾਂਦੇ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਆਪ ਜੀ ਦਾ ਉਪਦੇਸ਼ ਪਹੁੰਚ ਸਕੇ। ਆਪ ਲੰਮੀ ਬਹਿਸ ਵਿੱਚ ਨਹੀਂ ਪੈਂਦੇ ਸਨ। ਲੋਕਾਂ ਦਾ ਧਿਆਨ ਖਿੱਚਣ ਲਈ ਆਪ ਜੀ ਦਾ ਪਹਿਰਾਵਾ ਅਨੋਖਾ ਹੁੰਦਾ ਅਤੇ ਦੂਸਰੇ ਆਪ ਕੋਈ ਐਸਾ ਕੰਮ ਕਰਨ ਲੱਗ ਪੈਂਦੇ ਕਿ ਲੋਕ ਦੁਆਲੇ ਆਣ ਜੁੜਦੇ। ਸੂਰਜ ਗ੍ਰਹਿਣ ਮੌਕੇ ਗੁਰੂ ਜੀ ਕੁਰੂਕਸ਼ੇਤਰ ਗਏ ਹੋਏ ਸਨ। ਉਸ ਵੇਲੇ ਲੋਕਾਂ ਦਾ ਵਿਸ਼ਵਾਸ ਸੀ ਕਿ ਸੂਰਜ ਗ੍ਰਹਿਣ ਸਮੇਂ ਦਾਨ ਦੇਣ ਨਾਲ ਅਤੇ ਇਸ਼ਨਾਨ ਕਰਨ ਨਾਲ ਸਾਰੇ ਪਾਪ ਦੂਰ ਹੋ ਜਾਂਦੇ ਹਨ। ਲੋਕਾਂ ਨੇ ਮੰਗਤਿਆਂ ਨੂੰ ਦਾਨ ਦੇਣਾ ਅਤੇ ਇਸ਼ਨਾਨ ਕਰਨਾ ਆਰੰਭ ਕਰ ਦਿੱਤਾ। ਗੁਰੂ ਜੀ ਨੂੰ ਕਿਸੇ ਸ਼ਰਧਾਲੂ ਨੇ ਹਿਰਨ ਦਾ ਮਾਸ ਭੇਟ ਕੀਤਾ ਹੋਇਆ ਸੀ। ਗੁਰੂ ਜੀ ਦੇ ਕਹਿਣ ਉੱਪਰ ਭਾਈ ਮਰਦਾਨਾ ਜੀ ਨੇ ਅੱਗ ਬਾਲ ਕੇ ਮਾਸ ਨੂੰ ਰਿੱਝਣਾ ਧਰ ਦਿੱਤਾ। ਬ੍ਰਾਹਮਣਾਂ ਨੇ ਜਦੋਂ ਅੱਗ ਦਾ ਧੂੰਆਂ ਦੇਖਿਆ ਤਾਂ ਭੱਜੇ ਭੱਜੇ ਗੁਰੂ ਜੀ ਪਾਸ ਆ ਕੇ ਕਹਿਣ ਲੱਗੇ ਕਿ ਇਹ ਸ਼ੁਭ ਸਮੇਂ ਕੋਈ ਅੱਗ ਨਹੀਂ ਬਾਲ ਸਕਦਾ। ਉਹਨਾਂ ਦੇ ਆਗੂ ਨਾਨੂ ਨੇ ਪੁੱਛਿਆ ਕਿ ਪਤੀਲੇ ਵਿੱਚ ਕੀ ਪਕਾ ਰਹੇ ਹੋ? ਭਾਈ ਮਰਦਾਨਾ ਨੇ ਉੱਤਰ ਦਿੱਤਾ ਕਿ ਇਸ ਵਿੱਚ ਮਿਰਗ ਦਾ ਮਾਸ ਧਰਿਆ ਹੋਇਆ ਹੈ। ਨਾਨੂ ਇਹ ਗੱਲ ਸੁਣ ਕੇ ਬਹੁਤ ਗੁੱਸੇ ਹੋਇਆ। ਗੁਰੂ ਜੀ ਨੇ ਉਹਨਾਂ ਨੂੰ ਦੱਸਿਆ ਕਿ ਪੇਟ ਦੀ ਭੁੱਖ ਦੂਰ ਕਰਨ ਲਈ ਕੁਝ ਪਕਾਉਣਾ ਅਤੇ ਖਾਣਾ ਪਾਪ ਨਹੀਂ ਹੈ। ਝੂਠ ਬੋਲਣ ਤੇ ਲੋਕਾਂ ਨੂੰ ਲੁੱਟਣਾ ਪਾਪ ਹੈ।
ਤੁਸੀਂ ਦੱਸੋ, ਪਾਪੀਆਂ ਦਾ ਪਾਪ ਦਾਨ ਦੇਣ ਨਾਲ ਕਿਵੇਂ ਦੂਰ ਹੋ ਸਕਦਾ ਹੈ? ਤੁਸੀਂ ਮਾਸ ਖਾਣ ਉੱਤੇ ਇਤਰਾਜ਼ ਕੀਤਾ ਹੈ, ਤੁਹਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਮਾਸ ਕੀ ਚੀਜ਼ ਹੈ। ਗੁਰੂ ਜੀ ਨੇ ਉਸ ਵੇਲੇ ਇੱਕ ਲੰਮਾ ਸ਼ਬਦ ਉਚਾਰਿਆ। ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ। ਕੌਣ ਮਾਸ ਕੌਣ ਸਾਗ ਕਹਾਵੇ, ਕਿਸ ਮਹਿ ਪਾਪ ਸਮਾਣੇ। ਮਾਸੋਂ ਨਿੰਮੇ ਮਾਸੋਂ ਜੰਮੇ, ਹਮ ਮਾਸੇ ਕੇ ਭਾਂਡੇ। ਗਿਆਨ ਧਿਆਨ ਕੁਛ ਸੂਝੇ ਨਾਹੀ, ਚਤੁਰ ਕਹਾਵੇ ਪਾਂਡੇ। ਬਾਹਰ ਕਾ ਮਾਸ ਮੰਦਾ ਸੁਆਮੀ, ਘਰ ਕਾ ਮਾਸ ਚੰਗੇਰਾ। ਜੀ ਜੰਤ ਸਭ ਮਾਸੋਂ ਹੋਏ, ਜੀ ਲਿਆ ਵਸੇਰਾ। ਇਹ ਸ਼ਬਦ ਦਾ ਭਾਵ ਅਰਥ ਹੈ, ਮਾਸ ਦੇ ਸਾਰੇ ਸਰੀਰ ਹਨ। ਹੱਡ, ਚੰਮ ਸਭ ਮਾਸ ਹੀ ਹੈ। ਮਾਸ ਮਾਸ ਹੀ ਖਾਂਦਾ ਹੈ। ਮਾਸ ਹੀ ਮਾਸ ਘਰ ਵਿਆਹ ਕੇ ਲੈ ਆਉਂਦਾ ਹੈ। ਸਾਰੇ ਰਿਸ਼ਤੇਦਾਰ ਮਾਸ ਦੇ ਹੀ ਹਨ। ਵਾਹਿਗੁਰੂ ਦੀ ਬਖਸ਼ਿਸ਼ ਹੋ ਜਾਵੇ ਤਾਂ ਸਮਝ ਪੈਂਦੀ ਹੈ ਕਿ ਮਾਸ ਕੀ ਚੀਜ਼ ਹੈ। ਮਾਸ ਖਾਣ ਵਾਲਿਆਂ ਨੂੰ ਇਹ ਪਤਾ ਨਹੀਂ ਕਿ ਸਾਗ ਵੀ ਮਾਸ ਹੈ, ਇਸਤਰੀ ਮਾਸ ਹੈ। ਬਾਹਰ ਦੇ ਮਾਸ ਦੀ ਨਿੰਦਿਆ ਕਰਨ ਵਾਲੇ ਰਾਤ ਨੂੰ ਉਸ ਨੂੰ ਪਿਆਰ ਕਰਦੇ ਹਨ। ਬੱਚੇ ਮਾਸ ਹੀ ਹਨ, ਜੋ ਮਾਤਾ-ਪਿਤਾ ਦੇ ਮਾਸ ਤੋਂ ਬਣਦੇ ਹਨ। ਜਿਨ੍ਹਾਂ ਪਾਸੋਂ ਤੂੰ ਦਾਨ ਲੈਂਦਾ ਹੈ, ਤੇਰੇ ਹਿਸਾਬ ਨਾਲ ਇਹ ਮਾਸ ਖਾਣ ਵਾਲੇ ਨਰਕਾਂ ਵਿੱਚ ਜਾਣਗੇ, ਤਾਂ ਤੂੰ ਵੀ ਉਹਨਾਂ ਦੇ ਦਾਨ ਲੈਣ ਕਾਰਨ ਨਰਕਾਂ ਵਿੱਚ ਹੀ ਜਾਵੇਂਗਾ। ਸਿਰਫ ਉਸ ਦਾ ਨਾਮ ਸਿਮਰਨ ਹੀ ਸਾਰੇ ਰੋਗਾਂ ਦੀ ਦਾਰੂ ਹੈ। ਕਰਮ ਕਾਂਡ ਸਭ ਫੋਕੇ ਹਨ। ਨਾਨੂ ਪੰਡਤ ਨਾਲ ਚਰਚਾ ਹੋਈ ਤਾਂ ਉਸ ਦੀ ਨਿਸ਼ਾ ਹੋ ਗਈ। ਨਾਨੂ ਪੰਡਤ ਤੇ ਕਈ ਹੋਰ ਗੁਰੂ ਜੀ ਦੇ ਸਿੱਖ ਬਣੇ। ਸੋ ਸਾਧ ਸੰਗਤ ਜੀ, ਇਸ ਤੋਂ ਅੱਗੇ ਹਰਿਦੁਆਰ ਦੀ ਸਾਖੀ ਸ਼ੁਰੂ ਹੁੰਦੀ ਹੈ। ਸੰਗਤ ਜੀ, ਤਲਵੰਡੀ ਤੋਂ ਗੁਰੂ ਜੀ ਕੀਰਤਪੁਰ ਸਾਹਿਬ ਦੇ ਰਸਤੇ ਹਰਿਦੁਆਰ ਗਏ। ਆਪ ਤੀਰਥਾਂ ਤੇ ਕਿਸੇ ਦਿਨ ਦਿਹਾੜ ਤੇ ਹੀ ਜਾਂਦੇ ਸਨ, ਤਾਂ ਜੋ ਬਹੁਤ ਸਾਰੇ ਲੋਕਾਂ ਨੂੰ ਮਿਲ ਸਕਣ। ਗੁਰੂ ਜੀ ਜਦੋਂ ਹਰਿਦੁਆਰ ਪੁੱਜੇ ਤਾਂ ਵਿਸਾਖੀ ਦਾ ਮੇਲਾ ਲੱਗਾ ਹੋਇਆ ਸੀ। ਭਾਈ ਮਰਦਾਨਾ ਦੀ ਰਬਾਬ ਨਾਲ ਜਦ ਆਪ ਜੀ ਨੇ ਸ਼ਬਦ ਗਾਇਆ ਤਾਂ ਲੋਕ ਆਲੇ ਦੁਆਲੇ ਇਕੱਠੇ ਹੋ ਗਏ।
ਫਿਰ ਆਪ ਨੇ ਗੰਗਾ ਵਿੱਚ ਇਸ਼ਨਾਨ ਕੀਤਾ। ਇਸ਼ਨਾਨ ਕਰਦੇ ਸਮੇਂ ਆਪ ਪੱਛਮ ਵੱਲ ਪਾਣੀ ਸੁੱਟਣ ਲੱਗ ਪਏ। ਲੋਕਾਂ ਨੇ ਹੈਰਾਨੀ ਨਾਲ ਪੁੱਛਿਆ ਕਿ ਉਧਰ ਪਾਣੀ ਕਿਉਂ ਸੁੱਟ ਰਹੇ ਹੋ? ਗੁਰੂ ਜੀ ਨੇ ਮੋੜਵਾਂ ਸਵਾਲ ਕੀਤਾ ਕਿ ਤੁਸੀਂ ਪੂਰਬ ਵੱਲ ਪਾਣੀ ਕਿਉਂ ਸੁੱਟ ਰਹੇ ਹੋ? ਤਾਂ ਇੱਕ ਭਲੇ ਪੁਰਸ਼ ਨੇ ਉੱਤਰ ਦਿੱਤਾ ਕਿ ਅਸੀਂ ਆਪਣੇ ਪਿੱਤਰਾਂ ਨੂੰ ਪਾਣੀ ਦੇ ਰਹੇ ਹਾਂ। ਗੁਰੂ ਜੀ ਨੇ ਅੱਗੋਂ ਪੁੱਛਿਆ ਕਿ ਪਿੱਤਰ ਲੋਕ ਕਿੰਨੀ ਦੂਰ ਹੈ? ਤਾਂ ਪਾਣੀ ਸੁੱਟਣ ਵਾਲੇ ਨੇ ਕਿਹਾ ਕਿ ਕਰੋੜਾਂ ਮੀਲ ਦੂਰ ਹੈ। ਇਹ ਸੁਣ ਕੇ ਗੁਰੂ ਜੀ ਜ਼ੋਰ ਨਾਲ ਪੱਛਮ ਵੱਲ ਪਾਣੀ ਸੁੱਟਣ ਲੱਗ ਪਏ। ਲੋਕਾਂ ਨੇ ਪੁੱਛਿਆ ਕਿ ਇੱਧਰ ਪਾਣੀ ਕਿਉਂ ਸੁੱਟ ਰਹੇ ਹੋ? ਗੁਰੂ ਜੀ ਦਾ ਉੱਤਰ ਸੀ ਕਿ ਲਾਹੌਰ ਵੱਲ ਮੇਰੀ ਖੇਤੀ ਬੀਜੀ ਹੋਈ ਹੈ, ਉੱਥੇ ਮੀਂਹ ਨਹੀਂ ਪਿਆ, ਇਸ ਲਈ ਮੈਂ ਆਪਣੇ ਖੇਤਾਂ ਵੱਲ ਪਾਣੀ ਭੇਜ ਰਿਹਾ ਹਾਂ। ਤਾਂ ਲੋਕਾਂ ਨੇ ਕਿਹਾ ਕਿ ਪਾਣੀ ਇੰਨੀ ਦੂਰ ਲਾਹੌਰ ਕਿਵੇਂ ਪਹੁੰਚ ਸਕਦਾ ਹੈ? ਗੁਰੂ ਜੀ ਦਾ ਉੱਤਰ ਸੀ ਕਿ ਜੇ ਪਿੱਤਰ ਲੋਕ ਨੂੰ ਕਰੋੜਾਂ ਮੀਲਾਂ ਦੇ ਪਾਣੀ ਪਹੁੰਚ ਸਕਦਾ ਹੈ, ਤਾਂ ਮੇਰੇ ਖੇਤਾਂ ਨੂੰ ਕਿਉਂ ਨਹੀਂ ਪਹੁੰਚ ਸਕਦਾ? ਇਹ ਸੁਣ ਕੇ ਲੋਕਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹਨਾਂ ਨੂੰ ਯਕੀਨ ਹੋ ਗਿਆ ਕਿ ਇਹ ਜ਼ਰੂਰ ਕੋਈ ਮਹਾਂਪੁਰਖ ਹਨ। ਜਦ ਮਰਦਾਨਾ ਜੀ ਨੇ ਪੁੱਛਿਆ ਕਿ ਲੋਕੀ ਤੀਰਥਾਂ ਉੱਤੇ ਆ ਕੇ ਮਲ-ਮਲ ਕੇ ਇਸ਼ਨਾਨ ਕਿਉਂ ਕਰਦੇ ਹਨ? ਇਹਨਾਂ ਨੂੰ ਕੁਝ ਤਾਂ ਲਾਭ ਪਹੁੰਚਦਾ ਹੋਵੇਗਾ। ਗੁਰੂ ਜੀ ਨੇ ਸਮਝਾਇਆ, ਇਹ ਨਹਾਉਣਾ ਧੋਣਾ ਅਤੇ ਬਾਹਰ ਦੀ ਸਵੱਛਤਾ ਤਾਂ ਹੀ ਲਾਭਦਾਇਕ ਹੈ ਜੇ ਅੰਦਰਲਾ ਮਨ ਵੀ ਸਾਫ਼ ਹੋਵੇ, ਕਿਸੇ ਨਾਲ ਵੈਰ ਵਿਰੋਧ ਦੀ ਭਾਵਨਾ ਮਨ ਵਿੱਚ ਨਾ ਹੋਵੇ। ਜੇ ਮਨ ਸਾਫ਼ ਨਾ ਹੋਵੇ ਤਾਂ ਤੀਰਥਾਂ ਦੇ ਇਸ਼ਨਾਨ ਵੀ ਕਰਮ ਕਾਂਡ ਬਣ ਕੇ ਹੀ ਰਹਿ ਜਾਂਦੇ ਹਨ। ਸੰਗਤ ਜੀ, ਹਰਿਦੁਆਰ ਵਿਖੇ ਜਦ ਲੋਕਾਂ ਦਾ ਇਹ ਭਰਮ ਤੋੜਿਆ ਕਿ ਉਹਨਾਂ ਦਾ ਸੁੱਟਿਆ ਪਾਣੀ ਕਰੋੜਾਂ ਮੀਲਾਂ ਉੱਤੇ ਨਹੀਂ ਪਹੁੰਚ ਸਕਦਾ, ਤਾਂ ਲੋਕਾਂ ਦੀਆਂ ਅੱਖਾਂ ਖੁੱਲ੍ਹ ਗਈਆਂ ਕਿ ਬ੍ਰਾਹਮਣ ਉਹਨਾਂ ਨੂੰ ਐਵੇਂ ਭਰਮ ਭੁਲੇਖਿਆਂ ਵਿੱਚ ਪਾ ਕੇ ਲੁੱਟਦੇ ਹਨ। ਸਾਰੇ ਕਰਮ ਕਾਂਡ ਛੱਡ ਕੇ ਗੁਰੂ ਜੀ ਦੇ ਚਰਨੀਂ ਆਉਣ ਲੱਗੇ। ਗੁਰੂ ਜੀ ਨੇ ਉਪਦੇਸ਼ ਦਿੱਤਾ ਕਿ ਸਾਰੇ ਕਰਮ ਕਾਂਡ ਤੇ ਵਹਿਮ ਭਰਮ ਨਿਰੇ ਵਿਅਰਥ ਹੀ ਨਹੀਂ, ਸਗੋਂ ਹਾਨੀਕਾਰਕ ਵੀ ਹਨ। ਜੋ ਸੁੱਚੀ ਅਤੇ ਧਰਮ ਦੀ ਕਿਰਤ ਕਰਕੇ ਗੁਜ਼ਾਰਾ ਕਰਦੇ ਹਨ, ਲੋੜਵੰਦਾਂ ਦੀ ਆਪਣੀ ਵਿੱਤ ਅਨੁਸਾਰ ਸਹਾਇਤਾ ਵੀ ਕਰਦੇ ਹਨ ਅਤੇ ਪ੍ਰਭੂ ਦਾ ਨਾਮ ਸਿਮਰਦੇ ਹਨ, ਉਹਨਾਂ ਨੂੰ ਸਹਿਜੇ ਹੀ ਪ੍ਰਭੂ ਦੇ ਨਾਮ ਦੀ ਪ੍ਰਾਪਤੀ ਹੋ ਜਾਂਦੀ ਹੈ।
ਲੋਕਾਂ ਨੂੰ ਉਪਦੇਸ਼ ਦੇਣ ਉਪਰੰਤ ਜਦ ਗੁਰੂ ਜੀ ਵਾਪਸ ਆਪਣੀ ਰਹਿਣ ਵਾਲੀ ਥਾਂ ਤੇ ਆ ਰਹੇ ਸਨ, ਤਾਂ ਉਹਨਾਂ ਨੇ ਰਸਤੇ ਵਿੱਚ ਇੱਕ ਬ੍ਰਾਹਮਣ ਵੇਖਿਆ, ਜੋ ਗਲ ਵਿੱਚ ਜਨੇਊ ਪਾ ਕੇ, ਮੱਥੇ ਤੇ ਟਿੱਕਾ ਲਾ ਕੇ ਆਪਣਾ ਭੋਜਨ ਤਿਆਰ ਕਰ ਰਿਹਾ ਸੀ। ਉਸਨੇ ਆਪਣੇ ਚੌਂਕੇ ਦੇ ਚਾਰ ਚੁਫੇਰੇ ਇੱਕ ਲਕੀਰ ਮਾਰੀ ਹੋਈ ਸੀ। ਗੁਰੂ ਜੀ ਦੇ ਮਨ ਵਿੱਚ ਆਇਆ ਕਿ ਇਸ ਦਾ ਸੁੱਚ ਭਿੱਟ ਦਾ ਭਰਮ ਦੂਰ ਕਰਨਾ ਚਾਹੀਦਾ ਹੈ। ਉਹ ਆਪਣਾ ਸਮਾਨ ਇੱਕ ਪਾਸੇ ਰੱਖ ਕੇ ਸਹਿਜ ਸੁਭਾਅ ਹੀ ਉਸਦੇ ਚੁੱਲ੍ਹੇ ਚੌਂਕੇ ਅੰਦਰ ਦਾਖਲ ਹੋਏ ਤੇ ਪੰਡਤ ਜੀ ਨੂੰ ਆਖਣ ਲੱਗੇ, "ਮੈਨੂੰ ਵੀ ਥੋੜ੍ਹੀ ਜਿਹੀ ਅੱਗ ਦੇ ਦਿਓ, ਮੈਂ ਵੀ ਆਪਣਾ ਲੰਗਰ ਤਿਆਰ ਕਰਨਾ ਹੈ।" ਗੁਰੂ ਜੀ ਨੂੰ ਆਪਣੇ ਚੌਂਕੇ ਅੰਦਰ ਵੇਖ ਕੇ ਪੰਡਤ ਗੁੱਸੇ ਨਾਲ ਲਾਲ ਪੀਲਾ ਹੋ ਗਿਆ ਕਿ ਤੁਸੀਂ ਮੇਰਾ ਸਾਰਾ ਚੌਂਕਾ ਅਤੇ ਖਾਣ ਵਾਲੀ ਸਮੱਗਰੀ ਭਿੱਟ ਕਰ ਦਿੱਤੀ ਹੈ। ਮੇਰੇ ਚੌਂਕੇ ਤੋਂ ਨਿਕਲ ਜਾਓ, ਨਹੀਂ ਤਾਂ ਮੈਂ ਭਖਦੇ ਹੋਏ ਕੋਲੇ ਤੁਹਾਨੂੰ ਮਾਰਾਂਗਾ। ਗੁਰੂ ਜੀ ਬੜੇ ਸ਼ਾਂਤ ਚਿੱਤ ਰਹੇ। ਉਸ ਨੂੰ ਸਮਝਾਇਆ ਕਿ ਮੈਂ ਤਾਂ ਤੁਹਾਡੀ ਕਿਸੇ ਚੀਜ਼ ਨੂੰ ਵੀ ਹੱਥ ਨਹੀਂ ਲਾਇਆ। ਕੀ ਕੋਈ ਇਨਸਾਨ ਤੁਹਾਡੇ ਲਾਗੇ ਆ ਜਾਵੇ ਤਾਂ ਤੁਹਾਡਾ ਸਭ ਕੁਝ ਭਿੱਟਿਆ ਜਾਂਦਾ ਹੈ? ਬ੍ਰਾਹਮਣ ਹੋਰ ਕ੍ਰੋਧ ਵਿੱਚ ਬੋਲਿਆ, "ਮੈਂ ਉੱਚ ਜਾਤੀ ਦਾ ਬ੍ਰਾਹਮਣ ਹਾਂ। ਮੈਂ ਤੁਹਾਡੇ ਵਰਗੇ ਚੰਡਾਲਾਂ ਨੂੰ ਆਪਣੇ ਨੇੜੇ ਲਾ ਕੇ ਆਪਣਾ ਜਨਮ ਭ੍ਰਿਸ਼ਟ ਕਰ ਲਵਾਂ?" ਇਹ ਸੁਣ ਕੇ ਗੁਰੂ ਜੀ ਮੁਸਕਰਾਏ ਤੇ ਕਹਿਣ ਲੱਗੇ ਕਿ ਇਸ ਵੇਲੇ ਤੁਸੀਂ ਚੌਂਕੇ ਵਿੱਚ ਇਕੱਲੇ ਨਹੀਂ ਹੋ, ਤੁਹਾਡੇ ਨਾਲ ਹੋਰ ਨੀਚ ਤੋਂ ਨੀਚ ਚਾਰ ਹੋਰ ਵਿਅਕਤੀ ਵੀ ਬੈਠੇ ਹਨ। ਇਹ ਸੁਣ ਕੇ ਬ੍ਰਾਹਮਣ ਬੌਂਦਲ ਜਿਹਾ ਗਿਆ ਤੇ ਆਖਣ ਲੱਗਾ, "ਮੈਨੂੰ ਤੇ ਕੋਈ ਨਜ਼ਰ ਨਹੀਂ ਆਉਂਦਾ ਕਿ ਕਿਹੜੇ ਨੀਚ ਜਾਤੀ ਦੇ ਮਨੁੱਖ ਮੇਰੇ ਪਾਸ ਬੈਠੇ ਹਨ।" ਗੁਰੂ ਜੀ ਕਹਿਣ ਲੱਗੇ, ਇਹੋ ਤਾਂ ਅਚਰਜ ਗੱਲ ਹੈ ਕਿ ਤੁਹਾਡੇ ਅੰਦਰ ਅਗਿਆਨਤਾ ਹੀ ਅਗਿਆਨਤਾ ਭਰੀ ਪਈ ਹੈ, ਜਿਸ ਨੇ ਤੁਹਾਡੀ ਮੱਤ ਮਾਰ ਦਿੱਤੀ ਹੈ। ਭੈੜੀ ਬੁੱਧੀ ਨਾਲ ਜਿਹੜੇ ਅਸੀਂ ਨੀਚ ਕਰਮ ਕਰਦੇ ਹਾਂ, ਨੀਚ ਡੂਮਣੀ ਹੈ, ਜਬਰ ਜ਼ੁਲਮ ਕਸਾਇਣ ਹੈ, ਹੋਰਨਾਂ ਦੀ ਨਿੰਦਾ ਕਰਕੇ ਪਾਪਾਂ ਦੀ ਮੈਲ ਇਕੱਠੀ ਕਰਕੇ ਖਿਲਾਰਨ ਵਾਲੀ ਚੂਹੜੀ ਹੈ। ਚੌਥੇ ਕ੍ਰੋਧ ਜਿਹੜਾ ਤੁਹਾਡੇ ਅੰਦਰ ਇਸ ਵੇਲੇ ਪਲ ਕੇ ਤੁਹਾਨੂੰ ਪਾਗਲ ਕਰੀ ਬੈਠਾ ਹੈ, ਚੰਡਾਲ ਹੈ। ਪੰਡਤ ਜੀ, ਇਹਨਾਂ ਚਾਰ ਨੀਚਾਂ ਦੇ ਤੁਹਾਡੇ ਅੰਦਰ ਵਸਦਿਆਂ ਹੋਇਆਂ ਤੁਸੀਂ ਉੱਚੇ ਕਿਵੇਂ ਹੋ ਸਕਦੇ ਹੋ?
ਗੁਰੂ ਜੀ ਦੀਆਂ ਗਿਆਨ ਭਰੀਆਂ ਖਰੀਆਂ ਖਰੀਆਂ ਗੱਲਾਂ ਸੁਣ ਕੇ ਪੰਡਤ ਨੂੰ ਹੋਸ਼ ਆਈ ਤੇ ਉਸਨੇ ਗੁਰੂ ਜੀ ਤੋਂ ਖਿਮਾ ਮੰਗੀ। ਗੁਰੂ ਜੀ ਦੀ ਸ਼ਖਸੀਅਤ ਅਤੇ ਸਿੱਖਿਆ ਦਾ ਉਸ ਉੱਤੇ ਐਸਾ ਪ੍ਰਭਾਵ ਪਿਆ ਕਿ ਉਹ ਵਹਿਮਾਂ ਭਰਮਾਂ ਦੀ ਜੰਜੀਰ, ਜਿਸ ਵਿੱਚ ਉਹ ਜਕੜਿਆ ਹੋਇਆ ਸੀ, ਤੋੜ ਕੇ ਆਜ਼ਾਦ ਹੋ ਗਿਆ ਅਤੇ ਗੁਰੂ ਜੀ ਦਾ ਸਿੱਖ ਬਣ ਗਿਆ। ਸੋ ਸਾਧ ਸੰਗਤ ਜੀ, ਸਾਖੀ ਜ਼ਿਆਦਾ ਲੰਮੀ ਹੋਣ ਕਰਕੇ ਇੱਥੇ ਹੀ ਆਪਾਂ ਸਾਖੀ ਨੂੰ ਸਮਾਪਤ ਕਰਦੇ ਹਾਂ ਤੇ ਅਗਲੀ ਸਾਖੀ ਜਲਦੀ ਹੀ ਲੈ ਕੇ ਤੁਹਾਡੇ ਕੋਲ ਹਾਜ਼ਰ ਹੋਵਾਂਗੇ। ਸੋ ਸਾਧ ਸੰਗਤ ਜੀ, ਸਾਖੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਖੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਸਾਧ ਸੰਗਤ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।